ਥਾਣਾ ਜਮਾਲਪੁਰ ਦੀ ਪੁਲਿਸ ਪਾਰਟੀ ਵੱਲੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਤਿੰਨ ਆਰੋਪੀ ਕਾਬੂ ਕਰ ਲਿੱਤੇ ਗਏ ਨੇ। ਜੀ ਹਾਂ, ਵੱਖ-ਵੱਖ ਥਾਵਾਂ ਤੇ ਲਗਾਤਾਰ ਮੋਟਰਸਾਈਕਲ ਚੋਰੀ ਕਰਨ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਜੋ ਕਿ ਅੱਜ ਲੁਧਿਆਣਾ ਪੁਲਿਸ ਦੇ ਹੱਥੀਂ ਚੜ੍ਹ ਗਏ। ਦੱਸ ਦਈਏ ਕਿ ਥਾਣਾ ਜਮਾਲਪੁਰ ਦੀ ਐਸਐਚਓ ਬਲਵਿੰਦਰ ਕੌਰ ਅਤੇ ਚੌਂਕੀ ਇੰਚਾਰਜ ਮੁੰਡੀਆਂ ਸੁਰਜੀਤ ਸਿੰਘ ਸੈਣੀ ਦੀ ਪੁਲਿਸ ਪਾਰਟੀ ਵੱਲੋਂ ਤਿੰਨ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ। ਇਹ ਚੋਰ ਗਲੀਆਂ ਮੁਹੱਲਿਆਂ ਦੀਆਂ ਦੁਕਾਨਾਂ ਦੇ ਨੇੜੇ ਖੜੀਆਂ ਗੱਡੀਆਂ ਨੂੰ ਚੋਰੀ ਕਰ ਲੈਂਦੇ ਸੀ, ਪਰ ਅੱਜ ਲੁਧਿਆਣਾ ਪੁਲਿਸ ਵੱਲੋਂ ਇਹਨਾਂ ਤਿੰਨਾਂ ਆਰੋਪੀਆਂ ਨੂੰ ਕਾਬੂ ਕਰ ਲਿੱਤਾ ਗਿਆ ਅਤੇ ਇਸ ਮੁਤਾਬਕ ਅੱਜ ਏਡੀਸੀਪੀ ਚਾਰ ਮਨਦੀਪ ਸਿੰਘ ਸਿੱਧੂ ਦਾ ਕੀ ਕਹਿਣਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। Pranav Times ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਤੁਸ਼ਾਰ ਕਪੂਰ। ਲੁਧਿਆਣਾ ਪੁਲਿਸ ਨੇ ਅੱਜ ਇੱਕ ਐਸੇ ਤਿੰਨ ਆਰੋਪੀਆਂ ਨੂੰ ਕਾਬੂ ਕੀਤਾ ਜੋ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਨਾਲ ਮੋਟਰਸਾਈਕਲ ਚੋਰੀ ਕਰਦੇ ਸਨ, ਜਿਨ੍ਹਾਂ ਨੂੰ ਅੱਜ ਲੁਧਿਆਣਾ ਪੁਲਿਸ ਨੇ ਕਾਬੂ ਕੀਤਾ। ਔਰ ਸਾਡੇ ਨਾਲ ਗੱਲਬਾਤ ਕਰਨ ਲਈ ਏਡੀਸੀਪੀ ਚਾਰ ਮਨਦੀਪ ਸਿੱਧੂ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਇਹ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਚੋਰੀ ਕਰਦੇ ਸੀ, ਅ, ਪੰਜ ਮੋਟਰਸਾਈਕਲ ਫੜੇ ਆ, ਇਸ ਤੋਂ ਇਲਾਵਾ ਇਹ ਕੀ ਕਰਦੇ ਸੀਗੇ, ਕੌਣ ਸੀ?
ਇਹ ਆਪਣੇ ਜਿਹੜਾ ਤਿੰਨੋਂ ਜਾਣੇ ਹੈ, ਰਾਤ ਦੇ ਟਾਈਮ ਦੇ ਉੱਤੇ ਆਪਣੇ ਇਲਾਕੇ 'ਚ ਤੁਰਦੇ ਫਿਰਦੇ, ਜਿੱਥੇ ਕਿਤੇ ਅਬੰਡਨ ਕੋਈ ਬੰਦਾ ਨਹੀਂ ਸੀ ਹੁੰਦਾ, ਉੱਥੋਂ ਇਹ ਮੋਟਰਸਾਈਕਲ ਚੋਰੀ ਕਰਦੇ ਸੀਗੇ। ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਜਿਹੜੀ ਇਹਨਾਂ ਨੇ ਮੋਡਸ ਆਪਰੈਂਡੀ ਆਪਣੀ ਦੱਸੀ ਹੈ, ਤਾਂ ਇਹ ਚੱਲਦੇ ਫਿਰਦੇ ਅਲੱਗ-ਅਲੱਗ ਜਗ੍ਹਾ ਤੋਂ, ਕਈ ਜਗ੍ਹਾ ਤੋਂ ਇਹਨਾਂ ਨੇ ਮੋਟਰਸਾਈਕਲ ਚੋਰੀ ਕੀਤੇ ਸੀਗੇ ਤੇ ਜਿਨ੍ਹਾਂ ਕੋਲੋਂ ਪੰਜ ਮੋਟਰਸਾਈਕਲ ਬਰਾਮਦ ਹੋ ਚੁੱਕੇ ਆ ਤੇ ਫਰਦਰ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹ ਕਿਹੜੇ ਕਿਹੜੇ ਇਲਾਕੇ ਤੇ ਵਿੱਚ ਚੋਰੀਆਂ ਕਰਦੇ ਸੀ ਔਰ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਚੋਰੀਆਂ ਕਰਦੇ ਨੇ? ਕਿਸੇ ਦੀ ਅ, ਕਿਸੇ ਨੇ ਇਤਲਾਹ ਦਿੱਤੀ ਜਾਂ ਕੋਈ ਸੀਸੀਟੀਵੀ ਵੀਡੀਓ ਵਾਇਰਲ ਹੋਈ ਹੋਵੇ, ਕਿਸ ਤਰ੍ਹਾਂ ਪਤਾ ਲੱਗਿਆ ਕਿ ਇਹ ਚੋਰੀ ਕਰਦੇ ਆ? ਔਰ ਲਗਾਤਾਰ ਦੱਸਿਆ ਜਾ ਰਿਹਾ ਕਿ ਇਹਨਾਂ ਚੋਂ ਇੱਕ ਆਰੋਪੀ ਐਸਾ ਵੀ ਹੈ ਜਿਹਦੇ ਤੇ ਪਿਛਲੇ ਵੀ ਪੰਜ ਮੁਕੱਦਮੇ ਦਰਜ ਨੇ ਔਰ ਫਿਰ ਤੋਂ ਇਹ ਜਿਹੜਾ ਇਹੀ ਕਾਰੋਬਾਰ ਹਜੇ ਤੱਕ ਕਰਦਾ ਆ ਰਿਹਾ।
ਇਨਫੋਰਮੇਸ਼ਨ ਚੌਂਕੀ ਇੰਚਾਰਜ ਮੁੰਡੀਆਂ ਔਰ ਐਸਐਚਓ ਜਮਾਲਪੁਰ ਨੂੰ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ। ਇਨਫੋਰਮੇਸ਼ਨ ਬੇਸ ਹੀ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀਗਾ ਤੇ ਅਰੈਸਟ ਕਰਨ ਤੋਂ ਬਾਅਦ ਹੀ ਇਹਨਾਂ ਤੇ ਜਿਹੜੇ ਹੈਗੇ ਆ ਇਹ ਬਰਾਮਦਗੀ ਕੀਤੀ ਗਈ ਹੈ।
ਹੂੰ ਸਰ, ਕੀ ਬਰਾਮਦ ਹੋਇਆ?
ਪੰਜ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋ ਚੁੱਕੇ ਆ, ਬਾਕੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ।
ਸਰ, ਇਹ ਕੋਈ ਨਸ਼ੇ ਦੇ ਆਦੀ ਨੇ ਕਿ ਨਸ਼ੇ ਦੀ ਪੂਰਤੀ ਲਈ ਇਹ ਕੰਮ ਕਰਦੇ ਨੇ ਜਾਂ ਵੈਸੇ ਸ਼ੌਂਕੀਆ ਤੌਰ ਤੇ ਇਹ ਕੰਮ ਕਰਦੇ ਨੇ?
ਇਹ ਅਜੇ ਨਸ਼ੇ ਵਾਲਾ ਤੇ ਸਾਡੇ ਸਾਡੇ ਸਾਹਮਣੇ ਨਹੀਂ ਆਇਆ। ਡਿਊਰਿੰਗ ਰਿਮਾਂਡ ਉਹ ਵੀ ਚੈੱਕ ਕੀਤਾ ਜਾਊਗਾ ਵੀ ਕਿੰਨਾ ਕੁ ਜੇ ਨਸ਼ਾ ਕਰਦੇ ਤੇ ਕਿੰਨਾ ਕਰਦੇ, ਕਿਸ ਹਿਸਾਬ ਨਾਲ, ਉਹ ਤੇ ਫਰਦਰ ਫਿਰ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸਿਆ ਜਾਊਗਾ।
ਸਰ, ਕੁਝ ਇਸ ਤਰ੍ਹਾਂ ਦਾ ਪਤਾ ਲੱਗਿਆ ਜਿਵੇਂ ਅ, ਆਪਾਂ ਰੋਡ ਤੇ ਅਕਸਰ ਦੇਖਦੇ ਹਾਂ ਕਿ ਬਿਨਾਂ ਨੰਬਰ ਪਲੇਟ ਤੋਂ ਅ, ਕੋਈ ਬਾਈਕ ਜਾ ਰਹੀ ਹੁੰਦੀਆਂ ਨਾ, ਲੱਗਦਾ ਨਹੀਂ ਕਿ ਉਹਨਾਂ ਨੂੰ ਵੀ ਠੱਲ ਪਾਣੀ ਚਾਹੀਦੀ ਹੈ ਕਿ ਇਹ ਉਹੀ ਲੋਕ ਨੇ ਜਿਹੜੇ ਬਿਨਾਂ ਨੰਬਰ ਤੋਂ ਅ, ਪਲੇਟਾਂ ਤੋਂ ਘੁੰਮਦੇ ਨੇ ਔਰ ਬਾਜ਼ਾਰ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਿੰਦੇ ਨੇ? ਜਦੋਂ ਪੁਲਿਸ ਅ, ਫਿਰ ਟਰੇਸ ਕਰਦੀ ਹੈ ਤਾਂ ਉਹਨਾਂ ਨੂੰ ਵੀ ਕਈ ਪਰੇਸ਼ਾਨੀਆਂ ਆਉਂਦੀਆਂ ਨੇ ਜਾਂ ਕਈ ਚੋਰ ਐਸੇ ਵੀ ਨੇ ਜਿਹੜੇ ਹਜੇ ਤੱਕ ਕਾਬੂ ਨਹੀਂ ਆਏ ਹੈਗੇ।
ਮੈਂ ਜਿਹੜਾ ਐਕਚੁਅਲੀ ਡੇਲੀ ਸਾਡੇ ਕਮਿਸ਼ਨਰੇਟ ਦੇ ਵਿੱਚ ਟ੍ਰੈਫਿਕ ਪੁਲਿਸ ਵੀ ਬਹੁਤ ਇਸ ਚੀਜ਼ ਨੂੰ ਸਤਰਕ ਆ ਔਰ ਚਲਾਨ ਕੱਟ ਰਹੀ ਹੈ ਔਰ ਥਾਣਿਆਂ ਦੇ ਕੰਸਰਨ ਪੁਲਿਸ ਸਟੇਸ਼ਨਸ ਵੀ ਚਲਾਨ ਕੱਟਦੇ without number, triple riding, impound ਵੀ ਕਰਦੇ ਨੇ। ਤਾਂ ਫਿਰ ਵੀ ਜੇ ਕੋਈ ਗਾਇਬ ਗਾਇ ਕਿਸੇ ਪਾਸੇ ਕੋਈ ਨਿਕਲ ਜਾਂਦਾ ਹੋਏ ਤਾਂ ਕਹਿ ਨਹੀਂ ਸਕਦੇ, ਲੇਕਿਨ ਇੱਥੇ ਕਾਫੀ ਚਲਾਨਿੰਗ ਵੀ ਹੋ ਰਹੀ ਹੈ ਔਰ ਫੜੇ ਵੀ ਜਾ ਰਹੇ ਨੇ।
ਸਰ, ਪਿਛਲੇ ਸਮੇਂ ਕਾਫੀ ਅ, ਦੇਰ ਤੋਂ ਦੇਖ ਰਹੇ ਹਾਂ ਕਿ ਮੁੰਡੀਆਂ ਚੌਂਕੀ ਦੇ ਇੰਚਾਰਜ ਸੁਜੀਤ ਸੈਣੀ ਵੱਲੋਂ ਲਗਾਤਾਰ ਲੁੱਟਾਂ ਖੋਹਾਂ ਹੋਣ ਜਾਂ ਚੋਰੀਆਂ ਚਕਾਰੀਆਂ ਹੋਣ ਜਾਂ ਕਿਸੇ ਤਰ੍ਹਾਂ ਦੀ ਵੀ ਬਦਮਾਸ਼ੀ ਕਰਨ ਵਾਲਿਆਂ ਨੂੰ ਜਿਹੜਾ ਜਲਦ ਤੋਂ ਜਲਦ ਫੜ ਕੇ ਕਾਬੂ ਕੀਤਾ ਜਾਂਦਾ, ਕੀ ਇਹਨਾਂ ਦੇ ਲਈ ਐਪਰੀਸ਼ੀਏਟ ਦੇਣਾ ਚਾਹੋਗੇ?
ਨਹੀਂ, ਸਾਡੇ ਆਫੀਸਰ ਜਿਹੜੇ ਹੈਗੇ ਨੇ ਸਾਰੇ ਕਾਬਲੇ ਤਾਰੀਫ ਨੇ। ਉਹ ਆਪਣੇ ਕੰਮ ਨੂੰ ਪੂਰੀ ਤਨਦੇਹੀ ਔਰ ਨੇਕ ਨੀਤੀ ਨਾਲ ਕਰਦੇ ਨੇ ਔਰ ਜਿਹੜਾ ਕਿ ਪਬਲਿਕਲੀ ਅੱਛਾ ਮੈਸੇਜ ਦਿੰਦੇ ਨੇ ਔਰ ਆਪਣੇ ਕੰਮ ਤੇ ਬਹੁਤ ਅੱਛੀ ਪਕੜ ਆ ਉਹਨਾਂ ਦੀ।
ਸਰ, ਉਹਨਾਂ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਜਿਹੜੇ ਲੋਕ ਅ, ਹਾਲਾਂਕਿ ਉਹ ਸਿੱਧੇ ਸਾਦੇ ਹੁੰਦੇ ਨੇ, ਲੇਕਿਨ ਨੰਬਰ ਪਲੇਟਾਂ ਜਿਹੜੀਆਂ ਉਹ ਡੁਪਲੀਕੇਟ ਹੁੰਦੀਆਂ ਜਾਂ ਨੰਬਰ ਪਲੇਟਾਂ ਨਹੀਂ ਹੁੰਦੀਆਂ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਸਾਫ਼ ਮੈਸੇਜ ਆ ਵੀ ਕ੍ਰਾਈਮ ਕਰੋਗੇ ਤਾਂ ਫੜੇ ਜਾਓਗੇ ਔਰ ਜੇ ਕੋਈ ਇਸ ਤਰ੍ਹਾਂ ਦਾ ਹੈਗਾ ਨੰਬਰ ਪਲੇਟ ਜਾਂ ਕੋਈ ਵੀ ਹੈ, ਇਹਨਾਂ 'ਚ ਵੀ ਇਸ ਤਰ੍ਹਾਂ ਦੇ ਮੋਟਰਸਾਈਕਲ ਹੈਗੇ ਜਿਨ੍ਹਾਂ 'ਤੇ ਕੋਈ ਨੰਬਰ ਪਲੇਟਸ ਨਹੀਂ ਹੁੰਦੀਆਂ ਜਾਂ ਲੱਗੀਆਂ ਹੁੰਦੀਆਂ, ਗਲਤ ਨੰਬਰ ਪਲੇਟ ਵਾਲੇ ਵੀ ਫੜੇ ਜਾਂਦੇ, ਫਿਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ।
ਠੀਕ ਹੈ ਸਰ, ਧੰਨਵਾਦ। ਸੋ ਇਹ ਸਨ ਸਾਡੇ ਨਾਲ ਏਡੀਸੀਪੀ ਮਨਦੀਪ ਸਿੱਧੂ, ਜਿਨ੍ਹਾਂ ਦੇ ਵੱਲੋਂ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲਿਆਂ ਨੂੰ ਫੜਿਆ ਜਾ ਰਿਹਾ ਔਰ ਸਿੱਧੇ ਤੌਰ ਤੇ ਜਿਹੜਾ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਜਾਂਦਾ ਕਿ ਅਗਰ ਤੁਹਾਡੀ ਨੰਬਰ ਪਲੇਟ ਨਹੀਂ ਹੈਗੀ ਤਾਂ ਤੁਹਾਡੇ ਤੇ ਵੀ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਵੇਗੀ। ਸੋ ਇਸੇ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਵਾਂਗਾ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਤੁਸ਼ਾਰ ਕਪੂਰ, pranav times.